ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel. ਦੋਸਤੋ, ਅਸੀਂ ਰਿਸ਼ੀਕੇਸ਼ ਪਹੁੰਚਣ ਵਾਲੇ ਹਾਂ, 40 ਕਿਲੋਮੀਟਰ ਦਾ ਰਸਤਾ ਰਹਿ ਗਿਆ ਜੀ। hemkunt sahib, ਸ਼੍ਰੀ ਹੇਮਕੁੰਟ ਸਾਹਿਬ ਅਸੀਂ ਮੱਥਾ ਟੇਕ ਆਏ ਹਾਂ, ਬਾਬਾ ਜੀ ਦੇ ਦਰਸ਼ਨ ਕਰ ਆਏ ਹਾਂ। ਸਾਰੀਆਂ ਸੰਗਤਾਂ ਦੀ ਅਰਦਾਸ ਕਰੀ ਆ, ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਦੋਸਤੋ, ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ, ਅਸੀਂ ਮੌਸਮ ਦੇਖ ਲਓ, ਪਿਛਲੇ ਪਾਸੇ ਮੇਰੇ ਮੌਸਮ ਐਨ ਬੱਦਲ, ਰਿਸ਼ੀਕੇਸ਼ ਦੇ ਵਿੱਚ ਵੀ ਵਧੀਆ ਮੌਸਮ ਹੋਇਆ ਪਿਆ। ਤੇ ਅੱਗੇ ਅਸੀਂ ਚੱਲਾਂਗੇ, ਸ਼੍ਰੀ ਪੌਂਟਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਤੁਹਾਨੂੰ, ਗੁਰਦੁਆਰਾ ਪੌਂਟਾ ਸਾਹਿਬ ਜੀ ਦੇ। ਦੋਸਤੋ, ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਧੰਨਵਾਦ ਸਾਰਿਆਂ ਦੋਸਤਾਂ ਦਾ ਜੀ। ਪਹਾੜਾਂ ਦੀ ਖੂਬਸੂਰਤੀ ਆਪਾਂ ਤੁਹਾਨੂੰ ਦਿਖਾ ਦਈਏ। ਪਹਾੜਾਂ ਦੇ ਐਨ ਮਜ਼ੇ ਦੇਖੋ ਜੀ, ਇਹ ਮੌਸਮ ਦਾ ਆਨੰਦ ਮਾਣੋ ਪੰਜਾਬੀਓ। ਤੁਸੀਂ ਆਓ, ਹਿਮਾਚਲ ਵੱਲ ਨੂੰ ਨਾ ਜਾਓ, ਉੱਤਰਾਖੰਡ ਵੱਲ ਨੂੰ ਆਓ। ਬੰਦੇ ਬਹੁਤ ਨਾਈਸ ਨੇ ਉੱਤਰਾਖੰਡ ਦੇ। ਜਿੰਨਾ ਆਪਾਂ ਨਾਈਸ ਪੁਣਾ ਉਹਨਾਂ ਨੂੰ ਦਿਖਾਉਂਦੇ ਆ, ਉਹ ਆਪਾਂ ਨੂੰ ਤੋਂ ਡਬਲ ਦਿਖਾਉਂਦੇ ਆ ਜੀ। ਮੀਂਹ ਦੀ ਕਿਣਮਿਣ ਤੁਸੀਂ ਦੇਖ ਸਕਦੇ ਹੋ, ਮੀਂਹ ਦੀ ਕਿਣਮਿਣ 'ਚ ਖੜੇ ਆ। ਪੂਰੀ ਖੂਬਸੂਰਤ ਨਜ਼ਾਰਾ ਉੱਤਰਾਖੰਡ ਦਾ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਖੇਤੀ ਆ, ਉਹ ਖੇਤੀ ਕਰਦੇ ਆ ਜਿਹੜੀ ਸਾਹਮਣੇ ਦੇਖ ਸਕਦੇ ਹੋ, ਵੱਟਾਂ ਜਿਹੀਆਂ ਬਣਾਈਆਂ ਨੇ ਘਰਾਂ ਦੇ ਵਿੱਚ, ਇਹ ਖੇਤੀ ਕਰਦੇ ਨੇ ਇਦਾਂ ਪਹਾੜਾਂ ਦੇ ਵਿੱਚ। ਐਨ ਫਲੈਸ਼ ਵੱਜੀ ਆ ਮਾੜੀ ਜੀ ਸੂਰਜ ਦੀ, ਤੁਸੀਂ ਦੇਖ ਸਕਦੇ ਹੋ, ਤੇ ਬੱਦਲੋ ਬੱਦਲੀ ਕੰਮ ਹੋਇਆ ਪਿਆ ਵਾ ਜੀ। ਦੋਸਤੋ, ਰਿਸ਼ੀਕੇਸ਼ ਪਹੁੰਚਣ ਵਾਲੇ ਹਾਂ ਅਸੀਂ, 40 ਕੁ ਕਿਲੋਮੀਟਰ ਰਹਿ ਗਿਆ ਤੇ ਰਸਤੇ ਦੇ ਵਿੱਚ ਪੂਰਾ ਫੁੱਲ ਸਪੀਡਾਂ ਤੇ ਮੀਂਹ ਆ ਗਿਆ ਵਾ। ਸਾਨੂੰ ਆ ਰੇਨ ਸੂਟ ਪਾਉਣੇ ਪਏ, ਦੁਬਾਰਾ ਉਤਰੇ ਸੀਗੇ, ਰੇਨ ਸੂਟ ਪਾ ਲਈਏ, ਬੈਗ ਬੂਗ ਢੱਕ ਲਏ ਅਸੀਂ। ਇੱਧਰ ਤੇ ਦੇਖ ਸਕਦੇ ਹੋ ਆਪਣੇ ਸਾਥੀਆਂ ਨੇ ਵੀ ਆਹ ਲਿਫਾਫੇ ਪਾ ਲਏ, ਐਨ ਗੁਬਾਰੇ ਬਣੇ ਪਏ ਆ, ਦੇਖ ਸਕਦੇ ਹੋ ਤੁਸੀਂ। ਤੇ ਜਾਂਦੇ ਜਾਂਦੇ ਆਪਾਂ ਤੁਹਾਨੂੰ ਸਾਰੇ ਪਹਾੜਾਂ ਦੇ ਕੁਦਰਤ ਦੇ ਰੰਗ ਦਿਖਾਵਾਂਗੇ, ਕੁਦਰਤ ਕੀ ਕੁਛ ਖੇਡਦੀ ਆ। ਠੀਕ ਆ ਜੀ। ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ, ਅਸੀਂ ਲੁਧਿਆਣੇ ਸ਼ਹਿਰ ਤੋਂ ਆ। ਲੁਧਿਆਣੇ ਸ਼ਹਿਰ ਦਾ ਦੱਸ ਦਈਏ ਕਿ ਲਾਈਵ 45 ਡਿਗਰੀ ਘੱਟੋ ਘੱਟ ਤਾਪਮਾਨ ਆ ਉੱਥੇ ਦਾ। ਤੇ ਇੱਥੇ ਦੇਖ ਸਕਦੇ ਹੋ ਤੁਸੀਂ ਕਿ ਉਹ ਕੁਦਰਤ ਦੇ ਰੰਗ ਨੇ, ਇੱਥੇ ਕਿੰਨੀ ਠੰਡ ਹੋ ਗਈ, ਮੀਂਹ ਪੈ ਗਿਆ ਤੇ ਉੱਧਰ ਗਰਮੀ ਆ, ਉੱਧਰ ਮੀਂਹ ਦਾ ਕੋਈ ਨਾਮ ਨਿਸ਼ਾਨ ਨਹੀਂ ਹੈਗਾ।
ਚਲੋ ਜਦੋਂ ਸਾਡੇ ਵੀ ਬਰਸਾਤਾਂ ਪੈਣਗੀਆਂ ਲਗਾਤਾਰ, ਰੱਬ ਕਦੇ ਮਿਹਰਬਾਨ ਹੋਊਗਾ, ਸਾਡੇ ਵੀ ਪੈਣਗੇ ਮੀਂਹ, ਕੋਈ ਚੱਕਰ ਨਹੀਂ। ਉੱਧਰ ਦਾ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਸੀਨ ਦਿਖਾਵਾਂਗੇ ਜਦੋਂ ਮੀਂਹ ਪਿਆ। ਦੇਖ ਸਕਦੇ ਹੋ ਤੁਸੀਂ ਮੋਟਰਸਾਈਕਲ ਵਾਲੇ ਬਾਈ ਐਨ ਮੀਂਹ 'ਚ ਭਜਾਈ ਫਿਰਦੇ ਆ ਤੇ ਇੱਧਰ ਬੱਸ ਇੱਕ ਖਰਾਬ ਹੋਈ ਖੜੀ ਆ, ਬੱਟੇ ਲਾਏ ਹੋਏ ਆ। ਸਾਵਧਾਨੀ ਨਾਲ ਚੱਲਿਆ ਕਰੋ ਦੋਸਤੋ ਜਦੋਂ ਵੀ ਤੁਸੀਂ ਉੱਤਰਾਖੰਡ ਦੇ ਵਿੱਚ ਆਉਂਦੇ ਹੋ, ਕਿਉਂਕਿ ਲੈਂਡ ਸਲਾਈਡਿੰਗ ਬਹੁਤ ਜ਼ਿਆਦਾ ਹੁੰਦੀ ਆ। ਮੇਰਾ ਵੀਰ ਇੱਕ ਕਿਰਪਾ ਕਰਕੇ ਬੇਨਤੀ ਆ ਕਿ ਮੋਟਰਸਾਈਕਲਾਂ ਨੂੰ ਜ਼ਿਆਦਾ ਭਜਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਅੱਧਾ ਘੰਟਾ ਘੰਟਾ ਫਰਕ ਪੈ ਜੂ, ਲੇਟ ਸਵੇਟ ਚੱਲ ਜੂ, ਪਰ ਭਰਾ ਬਣਿਆ ਇੱਕ ਬੇਨਤੀ ਵਾਲੀ ਗੱਲ ਆ ਕਿ ਨਾ ਜ਼ਿਆਦਾ ਭਜਾਇਆ ਕਰੋ, ਕਿਉਂਕਿ ਅਸੀਂ ਲਾਈਵ ਆਪਦੀ ਅੱਖਾਂ ਨਾਲ ਦੇਖਿਆ ਕਿ ਮੁੰਡੇ ਜ਼ਿਆਦਾ ਭਜਾਉਂਦੇ ਨੇ, ਇੱਕ ਦੂਜੇ ਦੇ ਉੱਪਰ ਦੀ ਕੱਟ ਮਾਰਨ ਦੀ ਕੋਸ਼ਿਸ਼ ਕਰਦੇ ਨੇ। ਉਹ ਵੀਰੇ ਨਾ ਕਰਿਆ ਕਰੋ, ਅੱਧਾ ਘੰਟਾ ਜ਼ਰੂਰ ਲੇਟ ਪਹੁੰਚਿਆ ਕਰੋ, ਪਰ ਕੱਟ ਕੁੱਟ ਨਾ ਮਾਰਿਆ ਕਰੋ। ਆਹ ਦੇਖ ਸਕਦੇ ਹੋ ਤੁਸੀਂ ਮੋਬਾਈਲਾਂ ਵਾਲੇ ਟਾਵਰ ਕਿਸੇ ਕਿਸੇ ਏਰੀਏ 'ਚ ਆਉਂਦੇ ਆ, 15-20 ਕਿਲੋਮੀਟਰ ਤੋਂ ਬਾਹਰ ਇੱਕ ਮੋਬਾਈਲ ਦਾ ਟਾਵਰ ਆਉਂਦਾ ਵਾ, ਬੜੀ ਮੁਸ਼ਕਲ ਦੇ ਨਾਲ। ਉਹ ਸਾਹਮਣੇ ਸੜਕ ਤੁਸੀਂ ਜਿਹੜੀ ਦੇਖ ਰਹੇ ਹੋ, ਉਹੀ ਸੜਕ ਅਸੀਂ ਉਤਰਨਾ ਵਾ ਥੱਲੇ। ਦਰਸ਼ਨਾਂ ਲਈ, ਗੁਰੂ ਦੇ ਦਰਸ਼ਨ ਦੀਦਾਰ ਕਰਨ ਲਈ ਚੱਲੇ ਨੇ ਸ੍ਰੀ ਹੇਮਕੁੰਟ ਸਾਹਿਬ ਜੀ। ਪ੍ਰਮਾਤਮਾ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀਆਂ ਤਰੱਕੀਆਂ ਬਖਸ਼ੇ ਜੀ, ਜਿਹੜੇ ਹੁੰਮ ਹੁਮਾ ਕੇ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਕਰ ਰਹੇ ਨੇ। ਪ੍ਰਮਾਤਮਾ ਇਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿੰਨੇ ਵੀ ਪੰਜਾਬ ਤੋਂ ਆਪਣੇ ਸ਼ਰਧਾਲੂ ਆਏ ਨੇ ਜੀ, ਸਾਰਿਆਂ ਨੂੰ ਪ੍ਰਮਾਤਮਾ ਤਰੱਕੀਆਂ ਬਖਸ਼ੇ ਜੀ। ਉਹ ਸਾਹਮਣੇ ਸੜਕ ਆ ਜਿਹੜੀ, ਆਪਾਂ ਉਹੀ ਜਾਣਾ ਵਾ। ਐਨ ਕੀੜੀਆਂ ਵਰਗੀਆਂ ਕਾਰਾਂ ਲੱਗ ਰਹੀਆਂ, ਤੁਸੀਂ ਦੇਖ ਸਕਦੇ ਹੋ। ਨੂੰ ਪਤਾ ਨਹੀਂ ਕਿਹੜੇ ਤਰੀਕੇ ਨਾਲ ਅੱਗ ਲੱਗ ਗਈ ਆ, ਪੂਰਾ ਪਲਾਸਟਿਕ ਸੜਿਆ ਪਿਆ, ਟੈਂਪੂ ਨੂੰ ਅੱਗ ਲੱਗੀ ਹੋਈ ਸੀ ਜਿਹੜਾ ਮੈਂ ਤੁਹਾਨੂੰ ਦਿਖਾਇਆ ਜੀ। ਸਾਡੇ ਰੇਨ ਸੂਟ ਵੀ ਦੇਖ ਲਓ ਤੁਸੀਂ, ਫੜ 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 ਦੀਆਂ ਬਾਜਾਂ ਐਨ ਪਹਾੜਾਂ ਵਿੱਚ ਗੂੰਜਦੀਆਂ ਨੇ। ਸਾਡੇ ਰੇਨ ਸੂਟ ਦੀਆਂ ਫੜ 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 ਦੀਆਂ ਬਾਜਾਂ ਆਉਂਦੀਆਂ ਨੇ, ਤੁਸੀਂ ਦੇਖ ਸਕਦੇ ਹੋ। ਸਾਡੇ ਰੇਨ ਸੂਟ ਨੇ ਵੀ ਪੂਰੇ ਨਜ਼ਾਰੇ ਬੰਨੇ ਪਏ ਨੇ ਜੀ। ਦੇਖ ਸਕਦੇ ਹੋ ਥੋੜਾ ਜਿਹਾ ਮੀਂਹ ਜ਼ਿਆਦਾ ਤੇਜ਼ ਹੋ ਗਿਆ, ਰੁਕਣਾ ਪਿਆ ਸਾਨੂੰ ਤੇ ਬਹੁਤ ਜ਼ਿਆਦਾ 30 ਕਿਲੋਮੀਟਰ ਰਹਿ ਗਿਆ ਰਿਸ਼ੀਕੇਸ਼ ਸਾਡਾ ਜੀ। ਕੁਦਰਤ ਦੇ ਆਪਾਂ ਤੁਹਾਨੂੰ ਰੰਗ ਦਿਖਾ ਰਹੇ ਹਾਂ ਵੀ ਕੀ ਕੁਛ ਕੁਦਰਤ ਖੇਲਦੀ ਆ, ਤੇ ਇਧਰਲੇ ਪਾਸੇ ਕੁਛ ਹੋਰ ਵੀ ਖੇਡ ਰਹੇ ਆ, ਉਹ ਵੀ ਦਿਖਾਈਏ ਤੁਹਾਨੂੰ ਆਪਾਂ। ਅਸੀਂ ਲੰਗੂਰ ਚਿੱਟੇ ਚਿੱਟੇ ਐਨ ਲੰਬੀਆਂ ਪੂੰਛਾਂ ਵਾਲੇ ਪਹਾੜਾਂ ਦੇ ਉੱਤੇ, ਨਿੱਕੇ ਪਹਾੜਾਂ ਦੇ ਉੱਤੇ ਬੈਠੇ ਆ। ਆ ਲੰਬੀਆਂ ਪੂੰਛਾਂ ਵਾਲੇ ਲੰਗੂਰ ਨੇ ਜੀ, ਐਨ ਇਹ ਵੀ ਕੁਦਰਤ ਦਾ ਨਜ਼ਾਰਾ ਲੈ ਰਹੇ ਨੇ ਲੰਗੂਰ, ਤੁਸੀਂ ਦੇਖ ਸਕਦੇ ਹੋ। ਐਨ ਮਜ਼ੇਦਾਰ, ਇੱਕ ਇੱਕ ਆਪਦੀ ਆਪਦੀ ਪਹਾੜੀ ਮਲੱਕੀ ਬੈਠਾ ਵਾ। ਮੈਨੂੰ ਬੱਟਾ ਚੱਕ ਲਿਆ, ਕਹਿੰਦੇ ਬੱਟਾ ਛੱਡੂ, ਧਿਆਨ ਰੱਖਿਓ ਥੱਲੇ ਵਾਲਾ ਬਹੁਤ ਬੜਾ ਵਾ, ਵਾਲਾ ਆਹ ਵੱਡਾ ਬਹੁਤ ਆ। ਆਹ ਦੇਖ ਸਕਦੇ ਹੋ ਤੁਸੀਂ ਕਿ ਆਪਣੀ ਆਪਦੀ ਪਹਾੜੀ ਮਲੱਕੀ ਬੈਠੇ ਨੇ ਤਿੰਨੇ। ਤੁਸੀਂ ਦੇਖੋ ਬਾਈ ਨੇ ਐਨ ਦਰਖਤ ਦੇ ਥੱਲੇ ਟਿਕਾ ਕੇ ਰੇੜੀ ਲਾਈ ਹੋਈ ਆ। ਇਹ ਮੈਗੀ ਵੇਚਦਾ ਜੀ, 50 ਰੁਪਏ ਦੀ ਮੈਗੀ ਆ। ਇੱਥੇ ਮੈਗੀ ਖਾਣ ਦਾ ਹੀ ਨਜ਼ਾਰਾ ਕੁਝ ਹੋਰ ਆ। ਇਧਰੋਂ ਟਰੈਵਲਰ ਐਨ ਉੱਡੀਆਂ ਜਾਂਦੀਆਂ, ਪਹਾੜ ਤੁਸੀਂ ਦੇਖ ਸਕਦੇ ਹੋ ਗਿੱਲੇ ਹੋ ਗਏ ਗਚਾ ਗਚ।
ਬਹੁਤ ਟੁੱਟਿਆ ਤੇ ਪੱਥਰ ਉੱਪਰੋਂ ਗਿਰ ਰਹੇ ਨੇ। ਪਿੱਛੇ ਇੱਕ ਦੋ ਜਗ੍ਹਾ ਤੇ ਲੈਂਡ ਸਲਾਈਡਿੰਗ ਹੋਈ ਆ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਬੱਦਲ ਐਨ ਫਸਣ ਲੱਗੇ ਪਹਾੜਾਂ ਦੇ ਵਿੱਚ। ਰਿਸ਼ੀਕੇਸ਼ ਆਪਾਂ ਪਹੁੰਚਣ ਵਾਲੇ ਆ। ਮੌਸਮ ਦੀ ਵੀਰੇ ਮੈਂ ਤੁਹਾਨੂੰ ਇਹ ਅਪਡੇਟ ਦੇ ਰਿਹਾ ਨਾਲ ਦੀ ਨਾਲ। ਜਿਹੜੇ ਦੋਸਤਾਂ ਨੇ hemkunt sahib ਆਉਣਾ ਵਾ ਨਾ, ਤਾਂ ਉਹ ਮੇਰੀ ਆ ਵੀਡੀਓ ਦੇਖ ਕੇ ਤੁਸੀਂ ਆਪਦਾ ਅੰਦਾਜ਼ਾ ਲਾ ਲਿਓ ਵੀ ਕਿਸ ਹਿਸਾਬ ਨਾਲ ਕਿਵੇਂ ਕਿਵੇਂ ਟਾਈਮ ਬੰਨ੍ਹ ਕੇ ਆਉਣਾ ਜੀ ਬਾਬਾ ਜੀ ਦੇ ਦਰਸ਼ਨ ਕਰਨ ਲਈ, ਉਸ ਹਿਸਾਬ ਨਾਲ ਆ ਜਿਓ। ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਾਰਿਆਂ ਤੇ ਕਿਰਪਾ ਬਣਾਈ ਰੱਖਣ ਜੀ। ਤੁਸੀਂ ਦੇਖ ਸਕਦੇ ਹੋ ਢਾਬੇ ਵਾਲਿਆਂ ਦਾ ਵੀ ਕੰਮ ਫੁੱਲ ਬੜਾ ਫੁੱਲ ਚੱਲ ਰਿਹਾ ਸਾਰੇ ਢਾਬੇ ਵਾਲਿਆਂ ਦਾ। ਤੇ ਰੂਮ ਬਾਈ ਜੀ ਜੇ ਲੈਣੇ ਨੇ ਤਾਂ ਤੁਸੀਂ ਮੈਨੂੰ ਮੈਸੇਜ ਕਰ ਲਿਓ ਤੇ ਰੂਮ ਦਾ ਆਪਾਂ ਤੁਹਾਨੂੰ ਕੰਟੈਕਟ ਨੰਬਰ ਦੇ ਦਾਂਗੇ ਤੇ ਉੱਥੋਂ ਤੁਹਾਨੂੰ ਸਸਤੇ ਰੂਮ ਵੀ ਮਿਲ ਜਾਣਗੇ। ਰੂਮ ਵਾਲਿਆਂ ਦਾ ਕੰਟੈਕਟ ਨੰਬਰ ਮੈਂ ਤੁਹਾਨੂੰ ਸੈਂਡ ਕਰ ਦੂੰਗਾ, ਤੁਸੀਂ ਮੈਨੂੰ ਮੈਸੇਜ ਕਰ ਲਿਓ। ਜਿਹੜੇ ਜਿਹੜੇ ਯਾਰ ਦੋਸਤ ਮੈਨੂੰ ਮੈਸੇਜ ਕਰਨਗੇ, ਜਿੰਨੇ ਵੀ ਭੈਣ ਭਰਾ ਸੱਜਣ ਮੈਸੇਜ ਕਰਨਗੇ, ਸਾਰਿਆਂ ਨੂੰ ਮੈਂ ਰੂਮ ਵਾਲਿਆਂ ਦਾ ਦੇ ਦਾਂਗਾ ਕੰਟੈਕਟ ਨੰਬਰ। ਤੁਹਾਨੂੰ ਸਸਤੇ ਕਮਰੇ ਉੱਥੋਂ ਮਿਲ ਜਾਣਗੇ ਜੀ, ਚਾਹੇ ਸ਼੍ਰੀਨਗਰ 'ਚ ਲੈ ਲਿਓ, ਚਾਹੇ ਜੋਸ਼ੀ ਮੱਠ, ਚਾਹੇ ਗੋਬਿੰਦ ਘਾਟ ਦੇ ਵਿੱਚ, ਜਿੱਥੇ ਵੀ ਤੁਸੀਂ ਕਹੋਗੇ ਮੈਂ ਤੁਹਾਨੂੰ ਨੰਬਰ ਸੈਂਡ ਕਰ ਦਾਂਗਾ ਤੇ ਤੁਸੀਂ ਉੱਥੋਂ ਰੂਮ ਜਾ ਕੇ ਲੈ ਸਕਦੇ ਹੋ। ਸਾਹਮਣੇ ਦੇਖ ਸਕਦੇ ਹੋ ਤੁਸੀਂ ਲੰਗਰ ਲੱਗਿਆ, ਆਪਣੇ ਪੰਜਾਬ ਵਾਲੇ ਬਾਈਆਂ ਜੀ ਨੇ ਲੰਗਰ ਲਾਇਆ ਹੋਇਆ ਪੰਜਾਬੀ ਸੰਗਤਾਂ ਦੇ ਲਈ। ਜੋ ਵੀ hemkunt sahib ਜਾ ਰਹੇ ਆ ਲੰਗਰ ਲਾਇਆ ਜੀ, ਇਹਨਾਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜਿਨ੍ਹਾਂ ਨੇ ਸੰਗਤਾਂ ਨੇ ਲੰਗਰ ਲਾਇਆ ਹੋਇਆ ਗੁਰੂ ਦਾ। ਕਿਲੋਮੀਟਰ ਅੱਗੇ ਨੂੰ ਆਓਗੇ, ਇਹ ਲੰਗਰ ਲੱਗਿਆ ਹੋਇਆ ਸੰਗਤਾਂ ਲਈ। ਤੁਸੀਂ ਦੇਖ ਸਕਦੇ ਹੋ hemkunt ਬਦਰੀਨਾਥ ਜਿੰਨੀਆਂ ਸੰਗਤਾਂ ਜਾਂਦੀਆਂ ਨੇ ਸਾਰੀਆਂ ਇਸ ਜਗ੍ਹਾ ਤੇ ਰੁਕ ਕੇ ਲੰਗਰ ਪਾਣੀ ਛਕ ਕੇ ਫਿਰ ਅੱਗੇ ਨੂੰ ਜਾਇਓ ਜੀ। ਇੱਥੇ ਚਾਹ ਤੇ ਪਕੌੜਿਆਂ ਦਾ ਲੰਗਰ ਚੱਲਦਾ। ਦੇਖੋ ਸੰਗਤਾਂ ਐ ਬੁਲਟਾਂ ਦੇ ਉੱਤੇ ਖਾਲਸਾ ਜੀ ਐਨ ਸਜ ਧੱਜ ਕੇ ਆਏ ਨੇ ਗੁਰੂ ਦੇ ਦਰਸ਼ਨਾਂ ਦੇ ਲਈ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਧਰ ਬਦਰੀਨਾਥ ਵਾਲੇ ਬਾਈ ਵੀ ਖੜੇ ਨੇ ਅੱਗੇ, ਬਦਰੀਨਾਥ ਦੇ ਦਰਸ਼ਨ ਕਰਕੇ ਆਏ ਨੇ, ਪ੍ਰਮਾਤਮਾ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਜੀ। ਤੁਸੀਂ ਦੇਖ ਸਕਦੇ ਹੋ ਇੱਧਰੋਂ ਵੀਰ ਹੁਣੀ ਆ ਰਹੇ ਨੇ ਪੰਜਾਬ ਤੋਂ ਹੁੰਮ ਹੁਮਾ ਕੇ, ਬੁਲਟਾਂ ਦੇ ਨਜ਼ਾਰੇ ਬੰਨੇ ਪਏ ਨੇ। ਤੋਂ ਬੱਸਾਂ ਵੀ ਚੱਲਦੀਆਂ ਨੇ ਜੀ, ਇਹ ਵੀ ਦੱਸ ਦਈਏ ਤੁਹਾਨੂੰ, ਰਿਸ਼ੀਕੇਸ਼ ਤੋਂ ਬੱਸਾਂ ਚੱਲਦੀਆਂ ਨੇ ਜੀ। ਬੱਸ ਦਾ ਕਿਰਾਇਆ 700-800 ਰੁਪਏ ਬੱਸ ਦਾ ਕਿਰਾਇਆ। ਜੇ ਤੁਸੀਂ ਬੱਸ ਦੇ ਵਿੱਚ ਗੋਬਿੰਦ ਘਾਟ ਜਾਣਾ ਚਾਹੁੰਦੇ ਹੋ ਤਾਂ ਬੱਸ ਦੇ ਵਿੱਚ ਵੀ ਜਾ ਸਕਦੇ ਹੋ। 700-800 ਰੁਪਏ ਕਿਰਾਇਆ ਵਾ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਦਾ ਜੀ। ਦੇਖ ਸਕਦੇ ਹੋ ਇੱਧਰੋਂ ਸੰਗਤਾਂ ਆ ਰਹੀਆਂ ਨੇ, ਪਿੱਛੇ ਮੀਂਹ ਪੈ ਰਿਹਾ ਸੀ, ਹੁਣ ਥੋੜਾ ਜਿਹਾ ਮੀਂਹ ਥੰਮਿਆ ਵਾ ਤੇ ਐਨ ਸੰਗਤਾਂ ਨੇ ਹੁਣ ਚਾਲੇ ਪਾ ਲਏ ਅੱਗੇ ਨੂੰ। ਨਿਕਲ ਗਈ ਆ ਐਨ ਸੂਰਜ ਦੀਆਂ ਸੋਹਣੀਆਂ ਜਿਹੀਆਂ ਕਿਰਨਾਂ, ਤੁਸੀਂ ਦੇਖ ਸਕਦੇ ਹੋ ਖੂਬਸੂਰਤ ਨਜ਼ਾਰਾ ਉੱਤਰਾਖੰਡ ਦਾ ਤੁਹਾਨੂੰ ਲਾਈਵ ਨਾਲ ਦੀ ਨਾਲ ਆਪਾਂ ਦਿਖਾਉਂਦੇ ਰਹਿੰਦੇ ਆ ਦੋਸਤੋ। ਆਹ ਦੇਖ ਸਕਦੇ ਹੋ ਤੁਸੀਂ ਸੜਕਾਂ ਦਾ ਵੀ ਹਾਲ, ਮੀਂਹ ਦੇ ਨਾਲ ਐਨ ਗੱਜਾ ਗੱਜ ਗਿੱਲੀਆਂ ਹੋਈਆਂ ਪਈਆਂ ਨੇ। ਇਸ ਕਰਕੇ ਅਸੀਂ ਬੜੇ ਆਰਾਮ ਤੇ ਪਿਆਰ ਨਾਲ ਜਾ ਰਹੇ ਹਾਂ। ਲੈਂਡ ਸਲਾਈਡਿੰਗਾਂ ਵੀ ਹੋ ਜਾਂਦੀਆਂ, ਪੱਥਰ ਵੀ ਗਿਰ ਜਾਂਦੇ ਆ। ਦੋਸਤੋ ਬੜੇ ਪਿਆਰ ਨਾਲ ਆਇਆ ਕਰੋ ਜਦੋਂ ਤੁਸੀਂ ਵੀ ਆਉਂਦੇ ਹੋ, ਕੋਈ ਕਾਹਲੀਬਾਜ਼ੀ ਨਾ ਕਰਿਆ ਕਰੋ ਭਰਾਵੋ, ਬਹੁਤ ਪਿਆਰ ਨਾਲ ਆਇਆ ਕਰੋ ਗੁਰੂ ਦੇ ਦਰਸ਼ਨ ਕਰਨ ਆਉਂਦੇ ਹੋ ਤਾਂ। ਤੁਸੀਂ ਦੇਖ ਸਕਦੇ ਹੋ ਐਨ ਪਿਆਰਾ ਮਿੱਠਾ ਜਿਹਾ ਮੌਸਮ ਹੋ ਗਿਆ ਤੇ ਰੇਨ ਸੂਟ ਆਪਾਂ ਲਾਤੇ ਨੇ। ਇੱਧਰ ਪਾਣੀ ਬਹੁਤ ਖੜਾ ਦੇਖ ਸਕਦੇ ਹੋ ਸੜਕ ਤੇ, ਤੇ ਇਹ ਪਾਣੀ ਵਿੱਚ ਦੀ ਕਦੇ ਵੀ ਮੋਟਰਸਾਈਕਲ ਭਜਾਉਣ ਦੀ ਦੋਸਤੋ ਕੋਸ਼ਿਸ਼ ਨਾ ਕਰਿਓ, ਪਤਾ ਨਹੀਂ ਕਿਹੜੇ ਵੇਲੇ ਇਹ ਮਿੱਟੀ ਆ ਥੱਲੇ ਨੂੰ ਧੱਸ ਜਾਵੇ।
Rishikesh 20 kilometre ਰਹਿ ਗਿਆ ਤੇ ਜਾਮ ਲੱਗਣਾ ਹੋ ਗਿਆ ਸ਼ੁਰੂ। ਇਹ ਜਾਮ ਦਾ ਕਾਰਨ ਦੋਸਤੋ ਤੁਹਾਨੂੰ ਇਹ ਵੀ ਦੱਸ ਦਿੰਦੇ ਆ, ਜਾਮ ਕਿਉਂ ਲੱਗਦਾ ਰਿਸ਼ੀਕੇਸ਼ ਦੇ ਵਿੱਚ। ਇੱਥੇ ਰੈਫਟਿੰਗ ਹੁੰਦੀ ਆ ਜੀ 12 ਕਿਲੋਮੀਟਰ ਤੋਂ ਰਿਸ਼ੀਕੇਸ਼ ਤੋਂ। ਰੈਫਟਿੰਗ ਦਾ ਮਤਲਬ ਜਾਣੀ ਕਿ ਕਿਸ਼ਤੀਆਂ ਤਾਰ ਲੈਂਦੇ ਆ ਇਹ ਗੰਗਾ ਦੇ ਵਿੱਚ, ਤੇ ਉਸ ਤੋਂ ਬਾਅਦ ਕਿਸ਼ਤੀ 'ਚ ਬਹਿ ਕੇ ਫਿਰ ਰਿਸ਼ੀਕੇਸ਼ ਤੱਕ ਜਾਂਦੇ ਆ, ਰੈਫਟਿੰਗ ਕਰਦੇ ਆ ਨਜ਼ਾਰੇ ਨਾਲ, ਪੂਰਾ ਆਨੰਦ ਮਾਣਨ ਆਉਂਦੇ ਆ ਯਾਤਰੀ ਉਰੇ। ਆ ਪੁਲ ਦਾ ਨਜ਼ਾਰਾ ਤੁਸੀਂ ਦੇਖ ਸਕਦੇ ਹੋ, ਐਨ ਉਰੇ ਮੀਂਹ ਦਾ ਇੱਕ ਤੁਪਕਾ ਵੀ ਨਹੀਂ ਪਿਆ। ਹਾਂਜੀ ਦੋਸਤੋ, ਆ ਦੇਖ ਸਕਦੇ ਹੋ ਤੁਸੀਂ ਰਿਸ਼ੀਕੇਸ਼ ਆ ਗੰਗਾ ਦੇ ਵਿੱਚੋਂ ਰੈਫਟਿੰਗ ਕਰਦੇ ਨੇ, ਇਹ ਵੀ ਤੁਹਾਨੂੰ ਦਿਖਾ ਦਈਏ ਨਾਲ ਦੀ ਨਾਲ। ਉਹ ਦੇਖੋ ਜੀ ਸਾਹਮਣੇ ਕਿਸ਼ਤੀਆਂ ਚੱਲਦੀਆਂ ਪਈਆਂ। ਲਓ ਜੀ, ਆਹ ਦੇਖੋ ਜੀ ਕਿਸ਼ਤੀਆਂ ਚੱਲ ਰਹੀਆਂ ਨੇ, ਕਿਸ਼ਤੀਆਂ 'ਚ ਨਜ਼ਾਰੇ ਲੈ ਰਹੇ ਨੇ ਲੋਕ, ਰੈਫਟਿੰਗ ਕਰ ਰਹੇ ਨੇ। ਇਹ ਰੈਫਟਿੰਗ ਕਰਦੇ ਆ ਜੀ, ਉਰੋਂ 12 ਕਿਲੋਮੀਟਰ ਦੀ ਰੈਫਟਿੰਗ ਕਰਦੇ ਨੇ। ਪਿੱਛੋਂ ਵੀ 12 ਕਿਲੋਮੀਟਰ ਦੀ ਹੁੰਦੀ ਆ ਤੇ ਰਿਸ਼ੀਕੇਸ਼ ਪੁਲ ਤੋਂ ਵੀ 12 ਕਿਲੋਮੀਟਰ ਦੀ ਹੁੰਦੀ ਆ। ਦੋ ਰੈਫਟਿੰਗਾਂ ਕਰਾਉਂਦੇ ਆ ਜੀ, ਬੰਦਾ ਚਾਹੇ ਪਿੱਛੋਂ ਕਰ ਲਵੇ ਚਾਹੇ ਇੱਧਰੋਂ। ਦੇਖ ਸਕਦੇ ਹੋ ਤੁਸੀਂ ਇੰਨੇ ਵਧੀਆ ਬੂਟੇ ਲੱਗੇ ਨੇ, ਬਹੁਤ ਵਧੀਆ ਪਿਆਰਾ ਜਿਹਾ ਮੌਸਮ ਹੈ, ਠੰਡੀਆਂ ਮਿੱਠੀਆਂ ਹਵਾਵਾਂ ਚੱਲ ਰਹੀਆਂ ਨੇ ਜੀ। ਦੋਸਤੋ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਜਿਹਾ ਸੋਹਣਾ ਜਿਹਾ ਪਿੰਡ ਆ, ਸਿਰਾਸੂ ਆ, ਮੇਰਾ ਪਿਆਰਾ ਗਾਉਂ ਲਿਖਿਆ ਹੋਇਆ ਜੀ ਸਿਰਾਸੂ, ਤੁਸੀਂ ਦੇਖ ਸਕਦੇ ਹੋ। ਉਹ ਦੇਖੋ ਜੀ ਸਿਰਾਸੂ ਪਿੰਡ, ਉਹ ਦੇਖੋ ਸਿਰਾਸੂ ਪਿੰਡ ਆ ਜੀ। ਆਹ ਦੇਖ ਸਕਦੇ ਹੋ ਤੁਸੀਂ ਕਿਸ਼ਤੀ 'ਚ ਨਜ਼ਾਰੇ ਲੈਂਦੇ ਐਨ ਬੈਠੇ ਆ 10-15 ਜਣੇ, 4 ਤੇ 6 8 9 11 ਜਣੇ ਬੈਠੇ ਤੁਸੀਂ ਦੇਖ ਸਕਦੇ ਹੋ ਜੀ। ਐਨ ਨਜ਼ਾਰੇ ਨਾਲ ਗੰਗਾ ਦੇ ਵਿੱਚ ਝੂਮਦੇ ਜਾਂਦੇ ਨੇ, ਨਜ਼ਾਰੇ ਲੈਂਦੇ ਆ। ਮਗਰ ਹੀ ਇੱਕ ਹੋਰ ਆਉਂਦੀ ਆ ਕਿਸ਼ਤੀ, ਤੁਸੀਂ ਆਹ ਵੀ ਦੇਖ ਲਓ। ਐਨ ਚੱਪੂ ਚਲਾਉਣ ਲੱਗੇ ਹੋਏ ਨੇ ਪੂਰਾ ਜੋਰੋ ਜੋਰ, ਮੈਗੀ ਖਾਂਦੇ ਨੇ। ਇੱਥੇ ਢਾਬੇ ਵੀ ਬਣੇ ਹੋਏ ਆ। ਉਹ ਦੇਖੋ ਦੋਸਤੋ, ਇਹ ਗੰਗਾ ਦੇ ਵਿੱਚ ਹੀ ਢਾਬੇ ਬਣਾਏ ਹੋਏ ਨੇ ਪੂਰੇ। ਉਧਰੋਂ ਵੀ ਆ ਰਹੀ ਆ ਇੱਕ ਕਿਸ਼ਤੀ, ਉਧਰੋਂ ਵੀ ਆ ਰਹੀ ਆ, ਤੁਸੀਂ ਦੇਖ ਸਕਦੇ ਹੋ ਇੱਕ ਕਿਸ਼ਤੀ ਉਹ ਆਉਂਦੀ ਆ। ਤੇ ਬਹੁਤ ਹੀ ਪਿਆਰਾ ਜਿਹਾ ਮੌਸਮ ਹੋਇਆ ਪਿਆ ਉੱਤਰਾਖੰਡ ਦਾ। ਆਹ ਨੇ ਕਿਸ਼ਤੀਆਂ ਜੀ ਜਿਨ੍ਹਾਂ ਵਿੱਚ ਰੈਫਟਿੰਗ ਕਰਦੇ ਨੇ, ਤੁਹਾਨੂੰ ਦਿਖਾ ਰਿਹਾ ਮੈਂ। ਇਹ ਕਿਸ਼ਤੀਆਂ ਨੇ ਸਾਰੀਆਂ। ਤੇ ਅੱਗੇ ਤੁਹਾਨੂੰ ਆਪਾਂ ਉਹ ਵੀ ਦਿਖਾਉਣਾ ਬੁੱਗੀ ਜੰਪ, ਜਿਹੜਾ ਅੱਗੇ ਇੰਡੀਆ ਦੇ ਵਿੱਚ ਲਾਰਜੈਸਟ ਜਾਣੀ ਕਿ ਉੱਚਾ, ਸਭ ਤੋਂ ਉੱਚਾ ਜੰਪ ਆ, ਉਹ ਵੀ ਦਿਖਾਉਣਾ ਵਾ। ਤੇ ਇਹ ਰਿਸ਼ੀਕੇਸ਼ 'ਚ ਤੁਸੀਂ ਆ ਕੇ ਇਹ ਕਰ ਸਕਦੇ ਹੋ ਰੈਫਟਿੰਗ ਵਗੈਰਾ। ਕਿਸ਼ਤੀ ਮੈਂ ਤੁਹਾਨੂੰ ਨੇੜਿਓਂ ਦਿਖਾ ਰਿਹਾ ਵਾਂ। ਇਹ ਸਾਰੀ ਆਹ ਕਿਸ਼ਤੀ ਆ ਜੀ 'ਚ ਇਹ ਰੈਫਟਿੰਗ ਕਰਦੇ ਆ।
ਲਓ ਜੀ, ਇਹਦੇ 'ਚ ਬਹਿੰਦੇ ਨੇ ਬੰਦੇ ਸਾਰੇ। ਇਹ ਕਿਸ਼ਤੀ ਆ, ਤੁਹਾਨੂੰ ਮੈਂ ਨੇੜਿਓਂ ਦਿਖਾ ਰਿਹਾ ਪੂਰੀ। ਇਹ ਕਿਸ਼ਤੀ ਗੰਗਾ 'ਚ ਤਾਰ ਲੈਂਦੇ ਆ ਤੇ ਉਧਰ ਗੱਡੀ ਤੇ ਵੀ ਲੱਦੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਇਦਾਂ ਹੀ ਗੱਡੀ ਲੈ ਕੇ ਜਾਂਦੀ ਆ ਬਿਠਾ ਕੇ ਤੇ ਅੱਗੇ 12 ਕਿਲੋਮੀਟਰ ਤੋਂ ਰੈਫਟਿੰਗ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਇਹ ਟੈਂਟ ਲੱਗੇ ਨੇ ਕੈਂਪਿੰਗ ਵੀ, ਜੇ ਕੈਂਪਿੰਗ ਦਾ ਕੋਈ ਸ਼ੌਕੀਨ ਆ ਕੈਂਪਿੰਗ ਵੀ ਕਰ ਸਕਦੇ ਰਿਸ਼ੀਕੇਸ਼ ਦੇ ਵਿੱਚ। ਇਹ ਕੈਂਪਿੰਗ ਲਈ ਟੈਂਟ ਲਾਏ ਗਏ ਆ ਬਹੁਤ ਪਿਆਰੇ ਜਿਹੇ ਵਾਤਾਵਰਨ ਦੇ ਵਿੱਚ। ਹਾਈਐਸਟ ਬੁੱਗੀ ਜੰਪ ਆ ਜੀ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ, ਉਹ ਬਿਲਕੁਲ ਹਾਈਟ ਤੋਂ ਬੰਦਾ ਛਾਲ ਮਾਰਦਾ ਵਾ। ਇਹਨਾਂ ਨੇ ਬੈਲਟ ਲਾਈ ਹੁੰਦੀ ਆ ਜੀ ਤੇ ਇਹ ਵੀ ਰਿਸ਼ੀਕੇਸ਼ ਦੇ ਵਿੱਚ ਤੁਸੀਂ ਕਰ ਸਕਦੇ ਹੋ। ਦੇਖ ਲਓ ਕਿੰਨੇ ਪਿਆਰੇ ਜਿਹੇ ਹੋਟਲ ਬਣੇ ਹੋਏ ਨੇ, ਪਰ ਮਹਿੰਗੇ ਨੇ ਬਾਈ ਜੀ ਇਹ ਸਾਰੇ ਹੋਟਲ। ਤੇ ਆਪਦਾ ਦੇਖ ਦੂਖ ਕੇ ਹੋਟਲ ਵੀ ਤੁਸੀਂ ਲੈ ਸਕਦੇ ਹੋ, ਸਸਤੇ ਹੋਟਲ ਵੀ ਮਿਲ ਜਾਣਗੇ ਤੁਹਾਨੂੰ, ਕਮਰੇ ਸਸਤੇ ਵੀ, ਤੇ ਕੈਂਪਿੰਗ ਵੀ ਕਰ ਸਕਦੇ ਹੋ। ਕੈਂਪਿੰਗ ਤੁਹਾਡੇ ਸਸਤੀ ਪਊਗੀ ਤੇ ਉਹ 'ਚ ਐਕਟੀਵਿਟੀਆਂ ਬਹੁਤ ਜ਼ਿਆਦਾ ਹੁੰਦੀਆਂ ਰਿਸ਼ੀਕੇਸ਼ ਦੇ ਵਿੱਚ। ਆ ਬਾਈ ਜੀ ਦੇਖ ਲਿਓ, ਫੋਟੋਆਂ ਕਰਾ ਰਹੇ ਨੇ, ਐਨ ਕੁਦਰਤ ਦੇ ਨਜ਼ਾਰੇ। ਆਪਾਂ ਨੂੰ ਭੋਲੇਨਾਥ ਜੀ ਦੇ ਭਗਤ।
हरिद्वार से आ रहे हैं भाई।
ਕਿੱਥੋਂ ਆ ਰਹੇ ਆ ਜੀ?
हरिद्वार से।
ਹਰਿਦੁਆਰ ਤੋਂ ਪੈਦਲ?
पैदल।
ਲਓ ਜੀ, ਹਰਿਦੁਆਰ ਤੋਂ ਭੋਲੇ, ਕਿੱਧਰ ਨੂੰ ਜਾ ਰਹੇ ਹੋ ਤੁਸੀਂ, ਬਦਰੀਨਾਥ?
केदारनाथ जा रहे हैं।
ਲਓ ਜੀ, ਕੇਦਾਰਨਾਥ ਨੂੰ ਜਾ ਰਹੇ ਆ, ਹਰਿਦੁਆਰ ਤੋਂ ਪੈਦਲ ਯਾਤਰਾ ਕਰ ਰਹੇ ਨੇ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਭੋਲੇਨਾਥ ਦੇ ਭਗਤ ਨੇ ਜੀ। ਭੋਲੇਨਾਥ ਸਾਰਿਆਂ ਤੇ ਕਿਰਪਾ ਬਣਾਈ ਰੱਖੇ। ਜਿੰਨੇ ਵੀ ਭਗਤ ਭੋਲੇਨਾਥ ਤੇ ਜਾ ਰਹੇ ਨੇ, ਜਿੰਨੇ ਵੀ ਯਾਤਰੀ ਜਾ ਰਹੇ ਨੇ, ਸਾਰਿਆਂ ਤੇ ਭੋਲੇਨਾਥ ਦੀ ਕਿਰਪਾ ਬਣੀ ਰਵੇ ਜਿੱਦਾਂ ਹੀ ਜੀ। ਇੱਕ ਜੈਕਾਰਾ ਲਾ ਦਿਓ ਭੋਲੇਨਾਥ ਦੇ ਨਾਂ ਤੇ।
ਹਰ ਹਰ ਸ਼ੰਭੂ।
ਲਓ ਜੀ, ਭੋਲੇਨਾਥ ਦੇ ਭਗਤ ਨੇ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਹਮੇਸ਼ਾ ਜੀ। ਦੇਖ ਸਕਦੇ ਹੋ ਤੁਸੀਂ ਤੁਰ ਕੇ ਜਾ ਰਹੇ ਨੇ। ਉਹ ਦੇਖ ਸਕਦੇ ਹੋ ਬੰਦਾ ਹਵਾ ਦੇ ਵਿੱਚ ਬੈਲਟ ਦੇ ਰਾਹੀਂ ਝੂਲ ਰਿਹਾ ਜੀ, ਐ ਨਜ਼ਾਰੇ ਲੈ ਰਿਹਾ, ਕੁਦਰਤ ਦੇ ਨਜ਼ਾਰੇ ਨੇ ਵੀ। ਉਹ ਦੇਖੋ ਰੱਸੀ ਦੇ ਰਾਹੀਂ ਬੰਦਾ ਲਮਕਦਾ ਵਾ। ਇੰਡੀਆ ਦਾ ਸਭ ਤੋਂ ਉੱਚਾ ਇਹ ਜੰਪ ਮੰਨਿਆ ਗਿਆ ਜੀ। ਮੇਲਾ ਲਾਇਆ ਹੋਇਆ ਰਿਸ਼ੀਕੇਸ਼ 'ਚ, ਤੁਸੀਂ ਦੇਖ ਸਕਦੇ ਹੋ। ਚਿੱਟੇ ਲੰਗੂਰ ਸੀਗੇ ਇਹ। ਇਹ ਵੀ ਜਦੋਂ ਠੰਡਾ ਮੌਸਮ ਹੋ ਜਾਂਦਾ ਉਦੋਂ ਹੀ ਬਾਹਰ ਨਿਕਲਦੇ ਨੇ। ਉਹੀ ਕੰਮ ਹੋ ਗਿਆ ਜਿਹਦਾ ਡਰ ਸੀ, ਕਹਿੰਦੇ ਵੀ ਰਿਸ਼ੀਕੇਸ਼ ਦੇ ਵਿੱਚ ਜਿਹੜਾ ਜਾਮ ਲੱਗਦਾ ਉਹੀ 10 ਕਿਲੋਮੀਟਰ ਦਾ, ਇਹ ਲੱਗਦਾ ਹੀ ਲੱਗਦਾ। ਦੋਸਤੋ, ਜਿੰਨੇ ਵੀ ਯਾਤਰੀ ਆ ਰਹੇ ਆ, ਅਸੀਂ ਦੱਸ ਦਈਏ, ਇਹ ਰਿਸ਼ੀਕੇਸ਼ ਦੇ ਵਿੱਚ 10 ਕਿਲੋਮੀਟਰ ਦਾ ਜਾਮ ਜਦੋਂ ਵੀ ਤੁਸੀਂ ਆਓਗੇ ਲੱਗਦਾ ਹੀ ਲੱਗਦਾ। ਤੁਸੀਂ ਸਵੇਰੇ ਜਾਂ ਤਾਂ ਜਲਦੀ ਨਿਕਲ ਜਾਓ 6 ਵਜੇ ਤੋਂ ਪਹਿਲਾਂ, ਜਾਂ ਰਾਤ ਨੂੰ 10 ਵਜੇ ਤੋਂ ਬਾਅਦ ਇਹ ਸੜਕ ਸੁੰਨੀ ਮਿਲੂਗੀ। ਦਿਨ ਦੇ ਵਿੱਚ ਤਾਂ ਆਹੀ ਕੰਮ ਮਿਲਣਾ। ਰਿਸ਼ੀਕੇਸ਼ ਦੇ ਵਿੱਚ ਪੂਰੀਆਂ ਚੜ੍ਹਾਈਆਂ ਨੀਚੇ ਉਤਰ ਆਏ ਆ। ਬਹੁਤ ਵੱਡਾ ਡੈਮ ਬਣਿਆ ਹੋਇਆ, ਪਾਣੀ ਪੂਰਾ ਇਹਨਾਂ ਨੇ ਸਟੋਰ ਕਰਿਆ ਹੋਇਆ ਵਾ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਪਾਣੀਓ ਪਾਣੀ ਹੋਇਆ ਪਿਆ ਵਾ। ਬਹੁਤ ਹੀ ਵੱਡਾ ਡੈਮ ਆ, ਦੇਖ ਸਕਦੇ ਹੋ ਕਿੰਨਾ ਪਾਣੀ ਆ ਇਸ ਵਿੱਚ। ਪਾਣੀ ਪੂਰੀਆਂ ਛੱਲਾਂ ਮਾਰਦਾ, ਉਹ ਸਾਹਮਣੇ ਤੱਕ ਜਾਂਦਾ। ਬਹੁਤ ਵੱਡਾ ਦਰਿਆ ਜੀ, ਦੇਖ ਸਕਦੇ ਹੋ। ਇਹ ਗੰਗਾ ਮਾਤਾ ਵਾ, ਗੰਗਾ ਨਦੀ ਦੇ ਦਰਸ਼ਨ ਤੁਹਾਨੂੰ ਮੈਂ ਕਰਵਾ ਰਿਹਾ ਵਾਂ। ਦੇਖ ਸਕਦੇ ਹੋ ਤੁਸੀਂ, ਬਹੁਤ ਵੱਡਾ ਡੈਮ ਆ ਜਿਹੜਾ ਪਿੱਛੋਂ ਪੂਰਾ ਪਾਣੀ ਆਉਂਦਾ ਵਾ, ਇਹਨਾਂ ਨੇ ਸਟੋਰ ਕੀਤਾ ਉਰੇ, ਉਸ ਤਰੀਕੇ ਨਾਲ ਛੱਡਦੇ ਆ ਜੀ। ਦੋਸਤੋ, ਰਿਸ਼ੀਕੇਸ਼ ਦੇ ਵਿੱਚ ਅਸੀਂ ਪਹੁੰਚ ਗਏ ਹਾਂ ਤੇ ਜਾਮ ਬਹੁਤ ਜ਼ਿਆਦਾ ਸੀਗਾ। ਉਧਰਲੇ ਪਾਸੇ ਜਿਹੜੇ ਮੇਨ ਸੜਕ ਰਿਸ਼ੀਕੇਸ਼ ਵਾਲੀ ਆ, ਉੱਥੋਂ 12 ਕਿਲੋਮੀਟਰ ਸੀ, ਇੱਧਰੋਂ ਥੋੜਾ ਵੱਧ ਪੈ ਗਿਆ ਸਾਨੂੰ। ਅਸੀਂ ਵਿੱਚ ਵਿੱਚ ਦੀ ਆ ਰਸਤਾ ਇੱਕ ਹੋਰ ਹੈਗਾ, ਉਹ ਵੀ ਤੁਸੀਂ ਪਾ ਸਕਦੇ ਹੋ। ਇੱਧਰ ਦੀ ਜਾਮ ਹੈ ਨਹੀਂਗਾ, ਉਧਰ 12 ਕਿਲੋਮੀਟਰ ਦਾ ਜਾਮ ਲੱਗਿਆ ਸੀ ਦੋਸਤੋ। ਤੇ ਇਦਾਂ ਹੀ ਆਪਾਂ ਤੁਹਾਨੂੰ ਕੁਦਰਤ ਦੇ ਸਾਰੇ ਸੀਨ ਦਿਖਾਏ, ਨਜ਼ਾਰਾ ਆਇਆ ਪੂਰਾ, ਕੁਦਰਤੀ ਵਾਦੀਆਂ ਦੇ ਵਿੱਚ ਫਿਰਦੇ ਸੀਗੇ। ਪੂਰਾ ਰਿਸ਼ੀਕੇਸ਼ ਦਾ ਅਪਡੇਟ ਦਿੱਤਾ ਤੁਹਾਨੂੰ। hemkunt ਤੋਂ ਜਿੰਨੇ ਯਾਤਰੀ ਆ ਰਹੇ ਆ, ਜਿੰਨੇ ਜਾਂ ਬਦਰੀਨਾਥ ਜਾ ਰਹੇ ਆ, ਜਿੱਧਰ ਵੀ ਜਾ ਰਹੇ ਆ, ਕੋਈ ਵੀ ਸ਼ਰਧਾਲੂ ਜਾ ਰਿਹਾ ਵਾ, ਸਾਰਿਆਂ ਨੂੰ ਅਪਡੇਟ ਦਿੱਤਾ ਵਾ ਕਿ ਰਸਤੇ ਦੇ ਵਿੱਚ ਕਿੱਦਾਂ ਮੀਂਹ ਮੂੰਹ ਦਾ ਮੌਸਮ, ਸਾਰਾ ਕੁਝ ਦੱਸਿਆ ਦੋਸਤੋ। ਐਦਾਂ ਹੀ ਆਪਾਂ ਤੁਹਾਨੂੰ ਹੋਰ ਨਵੀਆਂ ਵੀਡੀਓ ਦਿਖਾਉਂਦੇ ਰਵਾਂਗੇ। ਜਿਨ੍ਹਾਂ ਦੋਸਤਾਂ ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਧੰਨਵਾਦ ਸਾਰਿਆਂ ਦੋਸਤਾਂ ਮਿੱਤਰਾਂ ਦਾ ਜੀ।